ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਤਿੰਨ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਸੋਨੂੰ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ। ਭਾਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ, ਫੋਨ ਨੰਬਰ? ਠੀਕ ਹੈ ਜੀ।
ਹਾਂਜੀ,
ਤੇ ਬਾਈ ਉਹ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਜੀ?
ਪਹਿਲੇ ਨੰਬਰ ਤੇ ਸੂਈ ਭਾਈ ਨੂੰ ਡੇਢ ਮਹੀਨਾ ਸੂਈ ਨੂੰ ਹੋ ਗਿਆ ਜੀ, ਬੱਚਾ ਮਰ ਗਿਆ ਜੀ।
ਅੱਛਾ ਜੀ, ਠੀਕ ਜੀ।
ਇਹਨੇ ਮੇਰੇ ਕੋਲ ਟੀਕਾ ਇੱਕ ਦਿਨ ਲਵਾਇਆ ਜੀ, ਹੁਣ ਪਹਾੜੇ ਦਾ ਵੀ ਮਿਲਣਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਨਾ ਗੱਲ? ਕੱਲ ਨੂੰ ਮੇਰਾ ਵੀਰ ਕੋਈ ਉਲਾਂਭਾ ਨਹੀਂ ਦੇਣਾ, ਕਿਸੇ ਦੇ ਘਰ ਜਾ ਕੇ ਪਹਾੜਾ ਲਵੇ ਤੇ ਟੀਕਾ ਲਵੇ।
ਅੱਛਾ ਜੀ,
ਦੁੱਧ ਹੋਊਗਾ ਛੇ ਕਿਲੋ, ਪਰ ਆਪਾਂ ਪੰਜ ਕਿਲੋ ਦੀ ਗਰੰਟੀ ਦੇਵਾਂਗੇ, ਪੰਜਾਂ ਤੋਂ ਘੱਟ ਨਹੀਂ ਸਕਦਾ ਕਿਸੇ ਨੇ ਭਾਜੀ।
ਠੀਕ ਜੀ।
ਠੀਕ ਜੇ।
ਆਓ ਚਲੋ ਉੱਪਰੇ ਥਾਂ ਕਰਕੇ।
ਜਿਹੜਾ ਮੇਰਾ ਵੀਰ ਚੋ ਸਕਦਾ ਉਹ ਮੇਰਾ ਵੀਰ ਖੜੇ, ਜਿਹੜਾ ਕੋਈ ਕਵੇ ਵੀਰ ਜੀ ਟੀਕਾ ਲਵਾਉਂਦੀ ਆ ਜਾਂ ਭੁੜਕਦੀ ਆ, ਮੇਰਾ ਵੀਰ ਉਹ ਹੱਥ ਜੋੜ ਕੇ ਮੇਰੀ ਬੇਨਤੀ ਆ, ਉਹ ਨਾ ਹੀ ਫੋਨ ਲਾਵੇ ਮੇਰਾ ਭਰਾ।
ਹਾਂਜੀ ਹਾਂਜੀ, ਠੀਕ ਜੀ। ਸੂਆ ਪਹਿਲਾ?
ਠੀਕ ਹੈ ਗੱਲ? ਪਹਿਲਾ ਸੂਆ, ਹਾਈ ਡਰਦੀ ਆ ਵੇਲੋ।
ਠੀਕ ਆ। ਲਓ ਜੀ, ਸੂਆ ਪਹਿਲਾ ਸੂਈ ਜੇ ਕਰਮ ਵਾਲੀ। ਤੇ ਕਰੋ ਚੈੱਕ ਜੀ, ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਵੀ ਚੈੱਕ ਜ਼ਰੂਰ ਕਰਨੇ ਆ, ਕੱਦ ਜ਼ਰੂਰ ਦਰਮਿਆਨਾ ਤੇ ਬਾਈ।
ਦੁੱਧ ਕਿੰਨਾ?
ਦੁੱਧ ਭਾਜੀ ਛੇ ਕਿਲੋ ਪੰਜ ਕਿਲੋ ਚੋਂਦੇ ਜੇ ਆਪਾਂ, ਕਿਸੇ ਦੇ ਘਰ ਟੀਕਾ ਲਵਾ ਜਾ ਕੇ ਚਾਰ ਕਿਲੋ ਦੇ ਸਕਦੀ ਏ।
ਅੱਛਾ ਜੀ,
ਸਿੱਧੀਆਂ ਗੱਲਾਂ ਐਵੇਂ, ਜਿਹੜਾ ਕਿਸੇ ਨੂੰ ਫੋਨ ਕਰਨਾ ਬਾਰ ਬਾਰ ਉਹ ਮਾੜਾ ਜੀ।
ਠੀਕ ਜੀ, ਠੀਕ ਜੀ। ਲਓ ਜੀ, ਪੰਜ ਤੋਂ ਛੇ ਲੀਟਰ ਬਾਈ ਕਹਿੰਦਾ ਕਿ ਆਪਾਂ ਪੰਜ ਲੀਟਰ ਦੀ ਕਵਾਂਗੇ, ਬਾਕੀ ਉੱਪਰੇ ਥਾਂ ਤੇ ਜਾ ਕੇ ਪਾਈਆ ਖੰਡ ਦਾ ਫਰਕ ਪਾ ਵੀ ਸਕਦੀ ਆ।
ਆਹੋ, ਸਾਡੇ ਕੋਲ ਭਾਈ ਭਾਣੇ ਦੀ ਮਿਲਦੀ, ਕਿਸੇ ਘਰ ਜਾ ਕੇ ਟੀਕਾ ਲਵਾਵੇ, ਮੁੜ ਕੇ ਵੀਰ ਕੋ ਕਵੇ ਏਦਾਂ ਉਦਾਂ, ਆਪਾਂ ਨੂੰ ਵੀਰ ਚੰਗਾ ਨੀ ਲੱਗਦਾ ਕੰਮ।
ਹਾਂਜੀ ਹਾਂਜੀ, ਠੀਕ ਠੀਕ। ਲਓ ਜੀ, ਗੱਲਾਂ ਬਾਈ ਦੀਆਂ ਬਿਲਕੁਲ ਸੱਚੀਆਂ ਵਾ।
ਆਪਾਂ ਮੁੱਲ ਉਹ ਲੈਣੇ ਆ ਜਿਹੜੇ। ਹਾਂ,
ਤੇ ਚੱਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ ਇੱਕ ਵਾਰ ਫੇਰ, ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਆਹ ਵੇਖੋ,
ਤੇ ਇਹਦਾ ਭਾਜੀ ਫਿਰ ਮੁੱਲ ਕੀ ਕਰਨਾ ਜੇ?
ਇਹਦਾ ਮੁੱਲ ਨਾ ਆਪਾਂ ਲੈਣਾ ਪੰਤਾਲੀ ਹਜ਼ਾਰ ਤੇ ਨਾ ਲੈਣਾ ਛਿਆਲੀ ਹਜ਼ਾਰ ਤੇ ਨਾ ਲੈਣਾ ਚੁਤਾਲੀ ਹਜ਼ਾਰ, ਬਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਕੀ ਕਰ ਦਈਏ ਥੋੜਾ ਬਹੁਤ?
ਹੁਣ ਹੈ ਜੀ ਮੁੱਲ ਕੋਈ ਕਸਰ
ਨਹੀਂ, ਕਸਰ ਕੋਈ ਨਹੀਂ, ਹੋਰ ਕਰ ਦਈਏ ਥੋੜੇ ਬਹੁਤੇ।
ਭਾਜੀ? ਮੰਨ ਲਓ ਕੱਟੀ ਆਪਾਂ ਲੈ ਕੇ ਪਾਲਦੇ ਨਾ, ਤੇ ਮੰਨ ਲਓ ਤੀਹ ਬੱਤੀ ਹਜ਼ਾਰ ਦੀ ਕੱਟੀ ਆਉਂਦੀ ਆ, ਤੇ ਮੰਨ ਲਓ ਪਾਲਣੀ ਹੈ, ਦੁੱਧ ਨੇ ਮੜੀ ਟੇਗੀ, ਦੁੱਧ ਨੇ ਸੱਤ ਅੱਠ ਕਿਲੋ ਆਰਾਮ ਨਾਲ ਭਰੀ ਜਾਣਾ।
ਹਾਂਜੀ, ਆਉਂਦੀ ਆਉਂਦੀ ਹੈ, ਭਰੀ ਕਰੀ ਜਾਣਾ, ਸਹੀ ਗੱਲ ਆ।
ਆਹੋ, ਤੇ ਮੰਨ ਲਓ ਇਹਦਾ ਕੀ ਮਾੜਾ ਜੀ, ਮੰਨ ਲਓ ਆਪਾਂ ਭਾਈ ਹਿਸਾਬ ਲਾ ਲਓ, ਇੱਥੇ ਮੁੱਲ ਲਾ ਲਈਏ ਨਾ, ਜਿਆਦੀ ਨਹੀਂ ਮੈਂ ਗੱਪ ਮਾਰਦਾ, ਪੈਂਤੀ ਹਜ਼ਾਰ ਦੀ ਫੰਡਰ ਆ, ਵੱਧ ਮੈਂ ਚਾਲੀ ਪੰਤਾਲੀ ਵੀ ਛੱਡੋ, ਪੈਂਤੀ ਹਜ਼ਾਰ ਦੀ ਫੰਡਰ ਆ।
ਹਾਂਜੀ, ਫੰਡਰ ਹੈਗੀ, ਸਹੀ। ਹਾਂਜੀ ਹਾਂਜੀ, ਹੈਗੀ ਹੈਗੀ, ਸਹੀ ਗੱਲ ਆ, ਕੋਈ ਘਾਟਾ ਨਹੀਂ ਤੇ ਚਲੋ ਗਾਂਹ ਬਣ ਜੇ।
ਕੀ ਇਹ ਚ ਕੀ ਘਾਟਾ ਜੀ? ਇਹਨੇ ਕਿਹੜਾ ਗਾਂ ਆਪਰੇਸ਼ਨ ਕਰਾ ਲਿਆ ਮੰਨ ਲਓ, ਜਿਹੜਾ ਸੋਨਾ ਨਹੀਂ ਗਾਂ।
ਹਾਂਜੀ ਹਾਂਜੀ, ਝੋਟੀ ਅਜੇ ਬਿਲਕੁਲ ਨਵੀਂ ਆ, ਚਲੋ ਕੋਈ ਬਣ ਜੂਗੀ ਗਾਂਹ ਤੇ ਫੇਰ ਕਰਮ ਵਾਲੀ ਦੇ ਵਾਧੇ ਬਣ।
ਆਹੋ, ਹਾਂ ਨਾ ਪੂਰੇ ਇਕਤਾਲੀ ਹਜ਼ਾਰ ਦੀ ਦਵਾਂਗੇ ਮੇਰਾ ਵੀਰ।
ਅੱਛਾ ਜੀ, ਲਓ ਜੀ, ਇੱਕ ਹਜ਼ਾਰ ਦਾ ਹੋਰ ਮਾਨਤਾ।
ਹੁਣ ਵੇਖ ਲਓ, ਹੁਣ ਕੋਈ ਕਸਰ ਹੈਗੀ? ਹੁਣ ਤੁਸੀਂ ਦੱਸ ਦਿਓ ਕਸਰ ਹੈਗੀ ਜੇ।
ਨਹੀਂ, ਕੋਈ ਗੱਲਬਾਤ ਨਹੀਂ ਰਹਿ ਗਈ ਤੇ ਪਿੱਛੇ ਹੁਣ।
ਆਹੋ, ਤੇ ਕਿ ਪੈਂਤੀ ਛੱਤੀ ਹਜ਼ਾਰ ਦੀ ਭਾਈ ਫੰਡਰ ਆਵੇ, ਹੁਣ ਦੀਵਾਲੀ ਦੂਲੀ ਆਉਂਦੀ, ਉਦਾਂ ਫੰਡਰਾ ਤੇਜ਼ ਬੜਾ ਮੁੱਲ ਹੋਇਆ ਕੋ।
ਲਓ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਨਾਰਮਲ ਰੇਟ ਪਾਤਾ ਬਾਈ ਨੇ
ਅਗਲੇ ਬੰਨੇ ਮਾਰ ਦੋ ਕੋ, ਡਰਦੀ ਤੁਹਾਡੇ ਕੈਮਰੇ ਤੋਂ ਡਰਦੀ।
ਮਾਰਦਾ ਇੱਧਰ ਮਾਰਦਾ।
ਇਕਤਾਲੀ ਹਜ਼ਾਰ।
ਆਹ ਵੇਖੋ,
ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਭਾਜੀ ਸੂਈ ਜੇ, ਇਹਦੀ ਉਹ ਭੂਸ਼ੀ ਜੇ, ਭਾਵੇਂ ਭੂਸ਼ੀ ਉਹ ਸਾਹਮਣੇ ਟੰਗੀ ਜੇ, ਭਾਵੇਂ ਭੂਸ਼ੀ ਛੱਡੋ ਤੇ ਭਾਵੇਂ ਨਾ ਛੱਡੋ, ਇਹ ਵੇਖੋ ਇੱਦਾਂ ਬਹਿ ਜਾਓ ਏਦਾਂ ਹੀ ਬਸ, ਲੱਤ ਨਹੀਂ ਮਾਰੂਗੀ।
ਅੱਛਾ ਜੀ, ਠੀਕ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਆ ਸੀਲੀਆਂ ਕਰੋ ਜੀ ਚੈੱਕ। ਅੱਛਾ ਜੀ।
ਜਿਹੜਾ ਡੰਗਰ ਭਾਈ ਸਹੀ ਆ ਉਹ ਆਪਾਂ ਸਹੀ ਕਵਾਂਗੇ, ਜਿਹੜਾ ਮਾੜਾ ਕਰਦਾ ਉਹਦਾ ਆਪਾਂ ਦੱਸ ਕੇ ਦਵਾਂਗੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਗੱਲਾਂ ਸੱਚੀਆਂ ਜੇ ਬਾਈ ਦੀਆਂ, ਬਿਲਕੁਲ ਸੱਚ ਬੋਲ ਕੇ ਪਸ਼ੂ ਵੇਚਣਾ ਬਾਈ ਕਹਿੰਦਾ ਵੀ ਝੂਠ ਨਹੀਂ ਮਾਰਨਾ।
ਹਾਂ, ਹੁਣ ਆਪਾਂ ਉਹ ਹੁਣ ਆਪਾਂ ਵੀਰ ਜੀ ਸੱਤ ਕਿਲੋ ਕਹਿ ਦਈਏ, ਕੋਈ ਵੀਰ ਪੈਸੇ ਦੇ ਕੇ ਲੈ ਜਾਏ, ਅਗਲੇ ਘਰ ਜਾ ਕੇ ਮਾੜਾ ਮੋਟਾ ਟੀਕਾ ਲਵਾਵੇ, ਮੁੜ ਕੇ ਅਸੀਂ ਕਹੀਏ ਵੀਰ ਜੀ ਲੈ ਉੱਪਰੇ ਹਾਂ ਕਰਦੀ, ਉੱਪਰਾ ਉੱਦਾਂ ਕਰਦੀ, ਇੱਦਾਂ ਕਰਦੀ, ਉਹ ਮੈਨੂੰ ਚੰਗੇ ਲੱਗਦੇ ਕੰਮ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਤੇ ਸੂਆ ਭਾਜੀ?
ਸੂਆ ਭਾਈ ਤੀਜਾ ਜੇ, ਹੁਣ ਵਾਲੇ ਹੱਥ ਦੀ ਚੱਲੀ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ ਹੈ ਤੇ ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੌੜਾ, ਤੇ ਆਹ ਚੀਜ਼ਾਂ ਵੇਖੋ ਤੁਸੀਂ।
ਇੱਧਰ ਦੇਖੋ, ਇੱਧਰ ਵੇਖੋ, ਇੱਧਰ ਦੇਖੋ,
ਲਓ ਜੀ, ਇਹ ਹੈਗੀ ਆ ਜੀ ਵਿਹੜੇ ਦੇ ਅੱਧ ਵਿੱਚ ਘਰ ਛੱਡ ਕੇ ਖੁੱਲੀ ਚੋਣ ਵਾਲੀ ਚਵਾਈ ਕਰਨ ਵਾਲੀ ਆ ਤੇ ਜੈਡ ਬਲੈਕ।
ਹੈ ਨਹੀਂ ਗੱਲ ਨਹੀਂ ਹੁੰਦਾ।
ਤੇ ਇੱਕੋ ਬਾਈ ਕਿੰਨਾ ਇਸ ਟਾਈਮ?
ਦੇਖੋ ਵੀਰ ਜੀ, ਦੁੱਧ ਅੱਠ ਕਿਲੋ ਹੋਊਗਾ, ਲੀਟਰ ਵਾਲਾ ਦੇਖੋ ਦੁੱਧ ਨੌ ਕਿਲੋ ਹੀ, ਪਰ ਅਸੀਂ ਅੱਠ ਕਿਲੋ ਕਰਕੇ ਦਵਾਂਗੇ, ਅੱਠਾਂ ਤੋਂ ਸੌ ਗ੍ਰਾਮ ਘੱਟ ਹੀ ਗਿਣ ਕੇ ਲਵੇ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਅੱਠ ਲੀਟਰ ਤੇ ਉਹ ਵੀ ਬਾਈ ਕਹਿੰਦਾ ਕਿ ਸੌ ਗ੍ਰਾਮ ਭਾਵੇਂ ਘੱਟ ਹੀ ਹੋਵੇ, ਘੱਟ ਹੀ ਮੰਨ ਕੇ ਲਵੇ ਹਨਾ।
ਅਸੀਂ ਵੀਰ ਜੀ ਆਂਦੇ ਨਹੀਂ ਜੇ, ਅਸੀਂ ਵਾਧਾ ਨਾ ਕਹਿੰਦੇ ਨਹੀਂ, ਅਸੀਂ ਘਾਟੇ ਵਾਲਾ ਕੰਮ ਹੀ ਆਂਦੇ, ਘਾਟਾ ਘਾਟਾ ਅਸੀਂ ਘੱਟ ਹੀ ਦੱਸ ਕੇ ਦਵਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਚੀਜ਼ਾਂ ਚੈੱਕ ਕਰੋ, ਆਹ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਜਿਹੜੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ।
ਬਾਕੀ ਠੰਡੀ ਧੀਰੀ ਐ ਵੇਖੋ। ਹਾਂ, ਬਾਕੀ ਇਹ ਜੇ ਮਹੀਂ ਦਾ ਪਿੱਠ ਪੂਰਾ ਵੇਖ ਲਓ, ਮੇਰੀ ਛਾਤੀ ਤੱਕ ਆਉਂਦੀ ਜੇ, ਪੂਰੀ ਵੱਡੀ ਮਹੀਂ ਜੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ ਦੀ। ਇਹਦਾ ਮੁੱਲ ਭਾਜੀ?
ਇਹਦਾ ਭਾਈ ਕੋਈ ਸੱਤਰ ਨਹੀਂ ਮੰਗਣਾ, ਕੋਈ ਆਪਾਂ ਛਿਆਹਠ ਨਹੀਂ ਮੰਗਣਾ, ਇਹ ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਈਏ।
ਅੱਛਾ ਜੀ। ਹਾਂਜੀ,
ਵੱਡੀ ਮੱਝ ਮੰਨ ਲਓ ਦੋ ਨੰਬਰ ਜੀ ਭਾਈ ਜਿਆਦੀ ਮਤਲਬ ਪਚਵੰਜਾ ਛਪੰਜਾ ਹਜ਼ਾਰ ਦੀ ਆ।
ਹੈਗੀ ਹੈਗੀ, ਸਹੀ ਗੱਲ ਹੈ। ਚਲੋ ਕਰ ਦੋ ਇਹ ਵੀ ਜੱਸ ਨੂੰ ਫਿਰ।
ਤੇ ਸੂਈ ਨੂੰ ਕੋਈ ਇਹ ਮੇਰਾ ਵੀਰ ਕਵੇ ਨਾ ਕੋਈ ਦੋ ਮਹੀਨੇ ਹੋਏ ਚਾਰ ਹੋ ਗਏ ਆ, ਮਹੀਨੇ ਤੋਂ ਡੇਢ ਤੋਂ ਅੰਦਰ ਲੱਗ ਜਗੇ ਹੋਈ ਏ।
ਹਾਂਜੀ, ਠੀਕ ਹੈ, ਠੀਕ ਹੈ। ਕਰ ਦੋ ਇਹ ਵੀ ਹਾਂ ਨਾ ਹੀ ਫਿਰ।
ਚੌਂਹਠ ਹਜ਼ਾਰ ਦੀ ਭਾਈ ਹਾਂ ਨਾ ਦੇ ਦਾਂਗੇ ਬਸ।
ਠੀਕ ਜੀ। ਲਓ ਜੀ, ਚੌਂਹਠ ਹਜ਼ਾਰ ਦੀ ਤੇ ਕੋਠੇ ਜਿੱਡੀ ਆ। ਤੇ ਭਾਈ ਤੀਜੇ ਨੰਬਰ ਤੇ ਕਿੱਦਾਂ ਆ ਗਈ ਝੋਟੀ?
ਇਹਨੂੰ ਚੈੱਕ ਕਰਾਈਏ ਮੈਂ ਅੱਜ ਇਹਨੂੰ, ਕੋਈ ਘਰ ਵਾਲੇ ਵੀ ਕਹਿੰਦੇ ਪੈਂਤੀ ਛੱਤੀ ਦਿਨ ਹੋ ਗਏ, ਸਾਡੇ ਇੱਥੇ ਡਾਕਟਰ ਆਇਆ ਸੀ, ਉਹ ਡੱਬੀ ਜੀ ਗਾਂ ਟੀਕਾ ਪਾਇਆ ਪਰਲੀ ਨੂੰ।
ਅੱਛਾ ਜੀ। ਅੱਛਾ ਜੀ, ਠੀਕ ਜੀ।
ਇਹਨੂੰ ਆਹ ਲੋ ਫਲਾਫਾ ਵੀ ਉਹ ਪਿਆ ਜੇ, ਆਪਾਂ ਚੈੱਕ ਕਰਾਈਏ ਜੇ, ਆਪਾਂ ਇਹ ਨਹੀਂ ਆਂਦੇ ਏਦਾਂ ਉਦਾਂ ਆ ਉਹ ਆਹ ਵੇਲੋ ਉਦਾਂ ਪਿਆ ਫਲਾਫਾ ਆ ਵੇਲੋ, ਚੈੱਕ ਕਰਾ ਕੇ ਛੋਟੇ ਡਾਕਟਰ ਸਾਹਿਬ
ਹਾਂਜੀ ਹਾਂਜੀ, ਠੀਕ ਹੈ, ਠੀਕ ਆ।
ਆਹੋ ਚੈੱਕ ਕਰਾਈ ਜੇ, ਸ਼ੱਕ ਦੇ ਵਿੱਚ ਹੈਗੀ ਜੇ ਪੈਂਤੀ ਛੱਤੀ ਦਿਨਾਂ ਦੀ, ਟੀਕਾ ਠੰਡਾ ਮੈਂ ਲਵਾਤਾ ਜੇ।
ਕੀ ਕੀ ਦੱਸ ਗਿਆ? ਅੱਛਾ ਜੀ, ਠੀਕ ਆ।
ਸ਼ੱਕ ਦੇ ਵਿੱਚ ਆਪਾਂ ਇਹ ਨਹੀਂ ਕਹਿਣਾ, ਪ੍ਰੋਪਰ ਚੈੱਕ ਪਾਸ ਹੋਣ ਵਾਲੀ ਆ।
ਹਾਂਜੀ,
ਸ਼ੱਕ ਦੇ ਵਿੱਚ ਡਾਕਟਰ ਦਾ ਦਸ ਦਿਨ ਸਾਹਮਣੇ ਪਤਾ ਲੱਗ ਜੂ ਪ੍ਰੋਪਰ ਇਹਦਾ।
ਠੀਕ ਹੈ, ਠੀਕ ਆ। ਲਓ ਜੀ, ਸ਼ੱਕ ਦੇ ਵਿੱਚ ਜਿਹੜਾ ਨੱਬੇ ਪਰਸੈਂਟ ਜਿਹੜਾ।
ਤੇ ਦੁੱਧ ਕੋਲ ਹੋਊਗਾ ਕੰਡੇ ਦੇ ਚਾਹ ਚੜ ਕੇ ਮਿਲਦਾ ਰਹੇ ਪੁੱਠਾ ਸਿੱਧਾ ਛੇ ਕਿਲੋ।
ਠੀਕ ਆ। ਲਓ ਜੀ, ਦੁੱਧ ਛੇ ਲੀਟਰ ਜੀ।
ਇਹ ਸੂਆ ਭਾਜੀ?
ਪਹਿਲਾ ਸੂਆ।
ਲਓ ਜੀ, ਇਹ ਵੀ ਪਹਿਲਾ ਸੂਆ ਤੇ ਸਿੰਗਲ ਹੱਡੀ ਆ ਗਈ, ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮਾਲੀ ਦਾ ਤੇ ਜੈਡ ਬਲੈਕ।
ਡਾਕਟਰ ਨੂੰ ਉਹਦਾ ਦਸ ਦਿਨ ਸਾਂਭ ਲਾ, ਪਰ ਜੇ ਚਲੋ ਨਾ ਵੀ ਫਿਰ ਤੇ ਭਾਈ ਸਾਹਮਣੇ ਬਣੀ ਆਪਾਂ ਨੂੰ ਪਕੜ ਕੇ ਘਰੋਂ ਕੱਢ ਦੇਣੀ ਹੈ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਆ। ਲਓ ਜੀ, ਫੇਸ ਕੁਆਲਿਟੀ।
ਛੇ ਕਿਲੋ ਦੁੱਧ ਪਾਣੀ ਜਿਹੜਾ ਉਧਰ ਛੱਡ ਦਿਓ, ਦੁੱਧ ਵੀ ਬਿਆਸੀ ਪਚਾਸੀ ਰੁਪਏ ਕਿਲੋ ਜੀ, ਸੰਘਣਾ ਬੜਾ ਦੁੱਧ ਦਾ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, ਫੈਟ ਫੂਡ ਬਾਈ ਕਹਿੰਦਾ ਕਿ ਬਹੁਤ ਆਉਂਦੀ ਇਹਦੀ, ਛੇ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ।
ਛੇ ਕਿਲੋ ਦੁੱਧ ਦਾ ਦਸ ਕਿਲੋ ਵਰਗਾ ਹਿਸਾਬ ਨਾਲ।
ਅੱਛਾ ਜੀ, ਤੇ ਇਹਦਾ ਇਹਦਾ ਮੁੱਲ ਭਾਜੀ?
ਹਾਂ, ਜੇ ਭਾਈ ਉਹ ਪ੍ਰੋਪਰ ਚੈੱਕ ਪਾਸ ਨੂੰ ਡਾਕਟਰ ਗਰੰਟੀ ਦਿੰਦਾ, ਆਪਾਂ ਵੀ ਗਰੰਟੀ ਦੇਣੀ ਸੀ, ਪਰ ਆਪਣਾ ਉਹਦਾ ਭਾਈ ਦਸ ਦਿਨ ਖਲੋ ਕੇ ਚੈੱਕ ਹੋਣੀ ਹੈ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਹੁਣ ਆਪਾਂ ਦੇ ਦਈਏ ਹਾਂ ਨਾ, ਇਹ ਬਵੰਜਾ ਹਜ਼ਾਰ ਦੇ ਦਈਏ,
ਕਰ ਦੋ ਵੀ ਜਸ ਨੂੰ ਹੀ।
ਪੰਜਾਹ ਜੀ ਪੂਰੇ ਦੇ ਦਈਏ
ਹੋਰ ਹਜ਼ਾਰ ਛੱਡ ਦਈਏ।
ਪੂਰੇ ਭਾਜੀ। ਅੜਤਾਲੀ ਹਜ਼ਾਰ ਵਾਲਾ ਮੇਰਾ ਵੀ ਫੋਨ ਲਾਵੇ, ਛੇ ਕਿਲੋ ਮੇਰੇ ਕੋਲ ਕੰਡੇ ਤੇ ਚਾੜ ਕੇ ਦੁੱਧ ਮਿਲ ਕੇ ਖੜੇ, ਕੋਈ ਭੂਰ ਛੱਟਾ, ਕੋਈ ਥਣ ਘਾਟ ਵਾਧ, ਆਪਣੀ ਉਹਦੀ ਫੁੱਲ ਗਰੰਟੀ ਹੈ।
ਅੱਛਾ ਜੀ। ਠੀਕ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਅੜਤਾਲੀ ਹਜ਼ਾਰ।
ਠੀਕ ਹੈ, ਗੱਲਾਂ ਆਪਣੀਆਂ ਸਿੱਧੀਆਂ ਹੀ ਆਪਾਂ ਆਪਾਂ ਇਹ ਨਹੀਂ ਸੱਤ ਕਿਲੋ ਅੱਠ ਕਿਲੋ ਜਿਹੜਾ ਮੁੜ ਕੇ ਭਾਈ ਫੋਨ ਲਾਉਣਾ ਨਾ, ਦੁੱਧ ਭਾਈ ਸੌ ਦੋ ਸੌ ਗ੍ਰਾਮ ਦਾ ਫਰਕ ਕਿਤੇ ਪੈ ਹੀ ਜਾਂਦਾ ਵਾ।
ਹਾਂਜੀ। ਪੈ ਜਾਂਦਾ, ਪੈ ਜਾਂਦਾ। ਚਲੋ ਇੰਨਾ ਕੁ ਜਾਇਜ਼ ਆ।
ਆਪਾਂ ਗੱਲਾਂ ਸਿੱਧੀਆਂ ਕਰੇ ਆ, ਆਪਾਂ ਵਲ ਫੇਰ ਵਾਲਾ ਭਾਈ ਆਪਣੇ ਕੋਲ ਕੰਮ ਨਹੀਂਗਾ। ਕਈ ਬੰਦੇ ਮੁੜ ਕੇ ਫੋਨ ਨਹੀਂ ਚੁੱਕਦੇ, ਭਾਈ ਉੱਪਰੇ ਥਾਂ ਕਰ ਗਈ ਆ, ਭਾਈ ਉਦਾਂ ਕਰ ਗਈ, ਇਦਾਂ ਕਰ ਗਈ ਆ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਆ, ਠੀਕ ਆ। ਤੇ ਬਾਈ ਵੈੜ ਦੇ ਬਾਰੇ ਦੱਸਿਓ।
ਇਹ ਸੂਈ ਜੋ ਲਾ ਨੂੰ ਮਹੀਨਾ ਲਾ ਦੇ, ਕੋਈ ਡੇਢ ਲਾ ਦੇ।
ਅੱਛਾ ਜੀ।
ਆਜ ਬੱਚੀ ਦੀ ਨਿੱਕੀ ਜਿਹੀ ਆ ਛੋਟੇ ਸਿੰਘ ਵੀ ਦਾਗੇ ਜਾ, ਸਿੰਘ ਵੀ ਦਾਗੇ।
ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਆ ਵਾਲਾ।
ਹਾਂ, ਵੱਛੀ ਸਿੰਘ ਦਾਗੇ ਜੇ।
ਠੀਕ ਜੀ।
ਦੇਖੋ ਦੁੱਧ ਭਾਈ ਹੋਊਗਾ ਛੇ ਕਿਲੋ, ਪਰ ਆਪਾਂ ਪੰਜ ਕਿਲੋ ਕਹਿ ਕੇ ਦੇਣੀ ਜੇ।
ਅੱਛਾ ਜੀ। ਠੀਕ ਆ।
ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੋਈ ਭਾੜਾ ਨਹੀਂ ਪਾਉਣਾ, ਇਹ ਇਹਨੂੰ ਛੱਡੋ, ਵੱਛੀ ਚੋ।
ਠੀਕ ਆ, ਠੀਕ ਆ ਜੀ।
ਆਪਾਂ ਛੇ ਕਿਲੋ ਨਹੀਂ ਕਹਿਣਾ, ਆਪਾਂ ਪੰਜ ਕਿਲੋ ਕਰਕੇ ਦੇਣੀ ਹੈ।
ਠੀਕ ਆ। ਲਓ ਜੀ, ਪੰਜ ਲੀਟਰ ਬਾਈ ਕਹਿੰਦਾ ਕਿ ਦੁੱਧ ਬਿਲਕੁਲ ਤਿਆਰ ਆ ਜੱਸੀ।
ਇਹ ਦੁੱਧ ਵੀ ਦਾ ਸੰਘਣਾ ਮੱਝਾਂ ਵਰਗਾ ਜੇ।
ਅੱਛਾ ਜੀ।
ਇਹ ਆਈ ਹੈ ਇੱਥੇ ਗੁੱਜੂ ਪੁੰਜੇ ਨੂੰ ਪਾਇਆ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਆ ਗਿਆ ਵਾ ਤੇ ਬਾਕੀ ਸੀਲੀਆਂ ਸੂਲੀਆਂ ਵੀ ਜਿਹੜੀਆਂ।
ਬਾਕੀ ਠੰਡੀ ਧੀਰੀ ਹੈ, ਜਿੱਦਾਂ ਮਰਜ਼ੀ ਆਵੋ ਆਵੋ, ਜਿੱਦਾਂ ਮਰਜ਼ੀ ਬਹਿ ਜਾਓ ਆਏ। ਭਾਵੇਂ ਇਹਨੂੰ ਭਾਈ ਵੰਗੇ ਤੋਂ ਬਿਨਾਂ ਮਿਲਦੀ ਏ, ਕੋਈ ਵੰਗਾ ਨਹੀਂ, ਵੱਛੀ ਛੱਡੋ ਚੋ।
ਅੱਛਾ ਜੀ। ਠੀਕ ਆ। ਤੇ ਸੂਆ ਭਾਜੀ ਕਿੰਨਵਾਂ ਸੂਈ?
ਸੂਆ ਪਹਿਲਾ ਹੀ।
ਠੀਕ ਆ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਇਸ ਟਾਈਮ ਮੌਕੇ ਤੇ ਜਿਹੜਾ।
ਇਹ ਭਾਈ ਦੁੱਧ ਦਾ ਸੰਘਣਾ ਏਡਾ ਜੀ, ਕੋਈ ਹਿਸਾਬ ਨਹੀਂ ਹੈ।
ਅੱਛਾ ਜੀ।
ਹਾਂ,
ਠੀਕ ਆ। ਲਓ ਜੀ, ਫੈਟ ਕੁਆਲਿਟੀ ਇਹ ਵੀ ਬਹੁਤ ਹੀ ਚੰਗੀ ਹੈ। ਫੈਟ ਕੁਆਲਿਟੀ ਨੂੰ ਨਾ ਕੋਈ ਗਰਮੀ ਦੀ, ਨਾ ਕੋਈ ਠੰਡ ਦੀ ਪਰਵਾਹ।
ਆਹ ਵੇਖੋ, ਬਾਕੀ ਚਵਾ ਨੂੰ ਚੰਗਾ ਲੱਗਾ ਜੀ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਚੱਡਾ ਚੱਡਾ। ਤੇ ਇਹਦਾ ਭਾਜੀ ਮੁੱਲ ਆ?
ਇਹਦਾ ਕੋਈ ਆਪਾਂ ਸੋਲਾਂ ਨਹੀਂ ਲੈਣਾ, ਕੋਈ ਪੰਦਰਾਂ ਨਹੀਂ ਲੈਣਾ,
ਅੱਛਾ ਜੀ।
ਤੇਰਾਂ ਹਜ਼ਾਰ ਦੀ ਹਾਂ ਨਾ ਦੇਣੀ ਭਾਜੀ ਇਹ।
ਤੇਰਾਂ ਦੀ ਹੋਰ ਕਰ ਦਈਏ।
ਹਾਂ, ਬਾਰਾਂ ਹਜ਼ਾਰ ਦੀ ਜਗ੍ਹਾ ਵੀ ਹਾਂ ਨਾ ਦਵਾਂਗੇ। ਵੱਛੀ ਛੱਡੇ ਕਿਸੇ ਘਰ ਜਾ ਕੇ ਲੱਤ ਮਾਰੇ, ਦੁੱਧ ਪਾ ਤੇ ਪਾਲਾ ਉਧਰੋਂ ਦੀ ਹੋ ਜਾਊ ਗੱਲ, ਲੱਤ ਮਾਰੇ ਕੋ ਭੂਲ ਛੱਟਾ ਮਾਰੇ, ਆਪਣੀ ਗਰੰਟੀ ਫੁੱਲ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਵੱਛੀ ਮਗਰ ਜੇ,
ਲਓ ਜੀ, ਫੁੱਲ ਗਰੰਟੀ ਹੈ ਬਾਈ ਦੀ, ਲੱਤ ਤੱਕ ਹੀ ਬਾਈ ਕਹਿੰਦਾ ਕਿ ਲੱਤ ਵੀ ਚੁੱਕ ਜੇ ਤਾਂ ਵੀ।
ਵੰਗੇ ਤੋਂ ਬਿਨਾਂ ਮਿਲਦੀ ਹੈ, ਪਰ ਵੰਗਾ ਨਹੀਂ ਪਾਉਣਾ ਇਹਨੂੰ।
ਅੱਛਾ ਜੀ। ਠੀਕ ਹੈ, ਠੀਕ ਆ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਪਏ ਆ।
ਹਾਂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।